ਕਰੋ ਤੁਸੀਂ, ਕੋਈ ਨਹੀਂ, ਕੱਟੋ ਸਰ, ਤੁਸੀਂ ਕੱਟੋ।
ਕੱਟ ਦਿਓ।
ਆਪਾਂ ਦੋ ਵਾਰ ਕਟਾ ਦੇ।
ਹਾਂਜੀ ਸਰ, ਅੱਜ ਕੈਂਪ ਲੱਗਿਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਵਰਲਡ ਕੈਂਸਰ ਕੇਅਰ ਪਹੁੰਚੀ ਹੈ ਪਿੰਡ ਸਹੇੜੀ ਦੇ ਵਿੱਚ, ਡਿਸਟ੍ਰਿਕਟ ਰੋਪੜ ਦੇ ਵਿੱਚ, ਔਰ ਇਹਦੇ ਵਿੱਚ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਹਰਨੇਕ ਸਿੰਘ ਰਾਏ ਜੀ ਹੁਣਾਂ ਦਾ। ਬੜੇ ਸੋਹਣੇ ਪ੍ਰਬੰਧ ਕੀਤੇ ਉਹਨਾਂ ਨੇ। ਅਪਰੋਕਸੀਮੇਟਲੀ ਹੁਣ ਤੱਕ ਕੋਈ ਦੋ ਸੌ ਦੇ ਕਰੀਬ ਲੋਕ ਆ ਚੁੱਕੇ ਆ। ਵਰਲਡ ਕੈਂਸਰ ਕੇਅਰ ਦਾ ਮਕਸਦ ਹੁੰਦਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਕੈਂਸਰ ਬਾਰੇ ਜਾਗਰੂਕ ਕਰਨਾ, ਲੱਛਣ ਪੁੱਛਣੇ ਤੇ ਮਹਿੰਗੇ ਟੈਸਟ ਕਰਨੇ। ਉਸੇ ਲੜੀ ਤਹਿਤ ਜਿਹੜੀ ਵਰਲਡ ਕੈਂਸਰ ਅੱਜ ਇੱਥੇ ਪਹੁੰਚੀ ਆ, ਚਾਰ ਮੋਬਾਈਲ ਬੱਸਾਂ ਲੈ ਕੇ ਪਹੁੰਚੇ ਹੋਏ ਆ, ਜਿਹਦੇ ਵਿੱਚ ਅਲੱਗ-ਅਲੱਗ ਟੈਸਟਿੰਗ ਹੈਗੀ ਹੈ। ਜਿਵੇਂ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟ ਕੀਤਾ ਜਾ ਰਿਹਾ, ਬੰਦਿਆਂ ਦੇ ਗਦੂਦਾਂ ਦੀ ਜਾਂਚ ਵਾਸਤੇ ਜਿਹੜਾ ਪੀਐਸਏ ਟੈਸਟ ਕੀਤਾ ਜਾ ਰਿਹਾ, ਬੱਚੇਦਾਨੀ ਦੀ ਜਾਂਚ ਵਾਸਤੇ ਪੈਪਸਮੀਅਰ ਕੀਤਾ ਜਾ ਰਿਹਾ, ਬਲੱਡ ਕੈਂਸਰ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ, ਮੂੰਹ ਤੇ ਗਲੇ ਦੀ ਜਾਂਚ ਹੈਗੀ ਹੈ, ਹੱਡੀਆਂ ਦੀ ਜਾਂਚ ਹੈਗੀ ਹੈ, ਲਿਟਰੇਚਰ ਵੰਡ ਰਹੇ ਹਾਂ, ਵਨ ਟੂ ਵਨ ਕਾਉਂਸਲਿੰਗ ਕਰ ਰਹੇ ਹਾਂ। ਮਕਸਦ ਇਹੀ ਹੁੰਦਾ ਕਿ ਤੰਦਰੁਸਤ ਲੋਕਾਂ ਨੂੰ ਬੁਲਾਇਆ ਜਾਵੇ, ਉਹਨਾਂ ਦੀ ਜਾਂਚ ਕੀਤੀ ਜਾਵੇ, ਉਹਨਾਂ ਕੋਲੋਂ ਲੱਛਣ ਪੁੱਛੇ ਜਾਣ ਤਾਂ ਕਿ ਕੈਂਸਰ ਨੂੰ ਬਣ- ਬਣਨ ਤੋਂ ਪਹਿਲਾਂ ਫੜਿਆ ਜਾਵੇ। ਅਕਸਰ ਕੈਂਸਰ ਦਾ ਲੇਟ ਪਤਾ ਲੱਗਦਾ, ਲੇਟ ਪਤਾ ਲੱਗਣ ਦੇ ਕਾਰਨ ਪੈਸਾ ਲਗਾ ਕੇ ਆਪਾਂ ਉਮਰ ਤਾਂ ਵਧਾ ਸਕਦੇ ਹਾਂ, ਲੇਕਿਨ ਜਾਨ ਬਚਾਉਣੀ ਔਖੀ ਹੋ ਜਾਂਦੀ ਹੈ। ਪੂਰੇ ਭਾਰਤ ਦੇ ਵਿੱਚ ਲਗਭਗ ਪੰਦਰਾਂ ਲੱਖ ਲੋਕਾਂ ਨੂੰ ਕੈਂਸਰ ਹੁੰਦਾ ਹੈ, ਜਿਸ 'ਚੋਂ ਦਸ ਲੱਖ ਲੋਕਾਂ ਦੀ ਕੈਂਸਰ ਨਾਲ ਮੌਤ ਹੋ ਜਾਂਦੀ ਹੈ, ਜਿਹਦਾ ਵੱਡਾ ਕਾਰਨ ਹੈ ਅਗਿਆਨਤਾ। ਆਮ ਬੰਦੇ ਨੂੰ ਕੈਂਸਰ ਦੇ ਬਾਰੇ ਪਤਾ ਹੀ ਨਹੀਂ ਔਰ ਨਾ ਹੀ ਉਹ ਗੱਲ ਕਰਨੀ ਚਾਹੁੰਦਾ ਹੈ। ਸੋ ਉਸੇ ਚੀਜ਼ ਨੂੰ ਖਤਮ ਕਰਨ ਦੇ ਲਈ ਜਿਹੜੀ ਵਰਲਡ ਕੈਂਸਰ ਕੇਅਰ ਲਗਾਤਾਰ ਪੂਰੇ ਇੰਡੀਆ 'ਚ ਉਪਰਾਲੇ ਕਰ ਰਹੀ ਹੈ ਔਰ ਸਰਦਾਰ ਹਰਨੇਕ ਸਿੰਘ ਵਰਗਿਆਂ ਦੇ ਸਹਿਯੋਗ ਦੇ ਨਾਲ, ਇਨ ਇੱਦਾਂ ਦੇ ਲੱਖਾਂ ਐਨ ਆਰ I ਦੇ ਸਹਿਯੋਗ ਦੇ ਨਾਲ ਅਸੀਂ ਇਕੱਲੇ ਇਕੱਲੇ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਐਡੇ ਵੱਡੇ ਪ੍ਰਬੰਧ ਜਿੱਥੇ ਕੀਤੇ ਹੁੰਦੇ ਆ, ਉਹਦਾ ਵੱਧ ਤੋਂ ਵੱਧ ਫਾਇਦਾ ਲਿਆ ਕਰੋ, ਕਿਉਂਕਿ ਕੈਂਸਰ ਅਮੀਰ ਨਹੀਂ ਦੇਖਦਾ, ਨਾ ਹੀ ਗਰੀਬ ਦੇਖਦਾ, ਕਿਸੇ ਨੂੰ ਵੀ ਹੋ ਸਕਦਾ ਹੈ। ਅਗਰ ਤੁਸੀਂ ਇਹਦੇ ਬਾਰੇ ਜਾਣਕਾਰੀ ਹਾਸਲ ਕਰੋਗੇ ਤਾਂ ਇਸ ਬਿਮਾਰੀ ਤੋਂ ਬਚ ਸਕਦੇ ਹੋ।
ਸਰ, ਅਵੇਅਰਨੈਸ ਲਈ ਕੁਝ ਕਿਆ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਫਸਟ ਆਫ ਆਲ ਤਾਂ ਸਾਨੂੰ ਇਹਦੇ ਸਿੰਪਟਮ ਜਿਹੜੇ ਹੁੰਦੇ ਆ, ਦਸ ਬਾਰਾਂ ਸਿੰਪਟਮ ਹੁੰਦੇ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਜਿਵੇਂ ਜਿਹੜੇ ਆਮ ਹੋਣ ਵਾਲੇ ਸਿੰਪਟਮ ਹੈਗੇ, ਜਿਵੇਂ ਸਾਡੇ ਗੰਢ ਹੈਗੀ ਹੈ ਸਰੀਰ ਤੇ ਕੋਈ ਗੰਢ ਗਿਲਟੀ ਜਿਹੜੀ ਤੇਜ਼ੀ ਨਾਲ ਵੱਧ ਰਹੀ ਹੈ, ਔਰਤਾਂ ਦੀ ਛਾਤੀ ਵਿੱਚ ਗੰਢ ਹੈਗੀ ਹੈ, ਬੜੀ ਜਲਦੀ ਕੈਂਸਰ ਬਣਦਾ, ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਤੁਹਾਡੇ ਮੂੰਹ 'ਚ ਕੋਈ ਛਾਲਾ ਹੈ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਿਆ ਹੈ, ਤੁਹਾਡੇ ਮੂੰਹ 'ਚ ਉਲਟੀ ਰਾਹੀਂ, ਰੇਸ਼ੇ ਰਾਹੀਂ ਖੂਨ ਆ ਰਿਹਾ ਹੈ, ਤੁਹਾਡੇ ਸਰੀਰ 'ਤੇ ਕੋਈ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪਿਸ਼ਾਬ ਲੱਗ ਕੇ ਆ ਰਿਹਾ, ਬੰਦਿਆਂ ਦੀ ਗੱਲ ਕਰੀਏ ਲੱਗ ਕੇ ਆ ਰਿਹਾ, ਬਾਰ-ਬਾਰ ਆ ਰਿਹਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈਗੀ, ਉਮਰ ਪੰਜਾਹ ਸਾਲ ਤੋਂ ਉੱਪਰ ਹੈਗੀ ਹੈ, ਲੈਟਰਿਨ ਥਾਣੀ ਖੂਨ ਆ ਰਿਹਾ ਹੈ, ਤੁਹਾਡਾ ਬੁਖਾਰ ਨਹੀਂ ਠੀਕ ਹੋ ਰਿਹਾ, ਭਾਰ ਘਟਦਾ ਜਾ ਰਿਹਾ, ਕਮਜ਼ੋਰੀ ਮਹਿਸੂਸ ਕਰਦੇ ਹੋ। ਸੋ ਇਹ ਆਮ ਜਿਹੀਆਂ ਗੱਲਾਂ ਨੇ, ਇਹ ਉਹ ਗੱਲਾਂ ਨੇ ਜਦੋਂ ਅਜੇ ਕੈਂਸਰ ਬਣਿਆ ਨਹੀਂ ਹੁੰਦਾ, ਲੇਕਿਨ ਇਹ ਸਿੰਪਟਮ ਅਗਰ ਸਾਡੀ ਬਾਡੀ ਦੇ ਵਿੱਚ ਛੇ ਮਹੀਨੇ ਰਹਿ ਜਾਣ ਤਾਂ ਫਿਰ ਚੱਲ ਕੇ ਕਿਤੇ ਨਾ ਕਿਤੇ ਵੱਡੀ ਬਿਮਾਰੀ ਆਉਂਦੀ, ਜਿਹਦਾ ਨਾਂ ਕੈਂਸਰ ਵੀ ਹੁੰਦਾ। ਅਸੀਂ ਕੀ ਕਰਦੇ ਹਾਂ? ਸਿੰਪਟਮ ਲੱਭਦੇ ਹਾਂ, ਇਹਨਾਂ ਸਿੰਪਟਮ ਨੂੰ ਜਨਰਲ ਦਵਾਈਆਂ ਨਾਲ, ਤੁਹਾਡੇ ਰਹਿਣ ਸਹਿਣ ਦੇ ਨਾਲ ਠੀਕ ਕਰ ਦਿੰਦੇ ਹਾਂ। ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਠੀਕ ਕਰ ਦਿੰਦੇ ਹਾਂ। ਕੈਂਸਰ ਕੋਈ ਰਾਤੋਂ ਰਾਤ ਨਹੀਂ ਬਣਦਾ, ਪਹਿਲਾਂ ਇਹ ਸਿੰਪਟਮ ਆਉਂਦੇ ਨੇ, ਇਹ ਸਿੰਪਟਮ ਨੂੰ ਠੀਕ ਕਰਨ ਦੀ ਲੋੜ ਹੁੰਦੀ ਹੈ। ਜੇ ਆਮ ਬੰਦੇ ਨੂੰ ਇਹ ਸਿੰਪਟਮ ਪਤਾ ਹੋਣ ਤੇ ਆਪਾਂ ਸਿੰਪਟਮ ਠੀਕ ਕਰ ਲੈਂਦੇ ਹਾਂ ਤੇ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਜਿਹੜਾ ਖਤਮ ਕਰ ਲੈਂਦੇ। ਇਹ ਇੱਕ ਮਾਤਰ ਕੀ ਹੈ, ਪੂਰੀ ਦੁਨੀਆ ਦੇ ਵਿੱਚ ਅਜੇ ਤੱਕ ਕੋਈ ਐਸਾ ਪੱਕਾ ਜਿਹੜਾ ਕੈਂਸਰ ਦਾ ਕੋਈ ਠੋਸ ਜਿਹੜਾ ਅ, ਉਹਨੂੰ ਠੀਕ ਕਰਨ ਦਾ ਤਰੀਕਾ ਨਹੀਂ ਆਇਆ। ਮਾਤਰ ਅਮਰੀਕਾ ਵੀ ਇਸੇ ਤੇ ਪਹਿਰਾ ਦੇ ਰਿਹਾ ਕਿ prevention is better than cure, ਇਲਾਜ ਨਾਲੋਂ ਪਰਹੇਜ਼ ਚੰਗਾ ਹੈ। ਜੋ ਕੋਸ਼ਿਸ਼ ਕਰਿਆ ਕਰੋ, ਆਪਣੇ ਸਰੀਰ ਨੂੰ ਬਚਾ ਕੇ ਰੱਖੋ, ਇਹਦੀ ਤੰਦਰੁਸਤੀ ਜਿਹੜੀ ਹੈ ਬਰਕਰਾਰ ਰੱਖੋ।
ਅਗਰ ਆਪਾਂ ਇਹਦੇ 'ਤੇ ਧਿਆਨ ਨਹੀਂ ਦਿੰਦੇ, ਇਹਨੂੰ ਕੋਈ ਮਸ਼ੀਨ ਵਾਂਗੂ ਵਰਤਦੇ ਹਾਂ, ਉਦੋਂ ਅਸੀਂ ਬਿਮਾਰੀ ਚਪੇਟ ਦੇ ਵਿੱਚ ਆਉਂਦੇ ਹਾਂ। ਉਹਨਾਂ ਵਿੱਚੋਂ ਕੈਂਸਰ ਵੱਡੀ ਬਿਮਾਰੀ ਹੈ।
ਠੀਕ ਹੈ ਸਰ, thank. ਹਾਂਜੀ ਸਰ।
ਅੱਜ ਬਹੁਤ ਹੀ ਸਾਡੇ ਇਲਾਕੇ ਵਾਸਤੇ ਸੁਭਾਗਾ ਦਿਨ ਆ ਵੀ ਕੈਂਸਰ ਕੇਅਰ ਟਰਸਟ ਧਾਲੀਵਾਲ ਸਾਹਿਬ ਔਰ ਸਾਡੇ ਹਰਨੇਕ ਸਿੰਘ ਰਾਏ ਰੋਟੇਰੀਅਨ ਸਾਹਿਬ, ਉਹਨਾਂ ਦੀ ਫੈਮਿਲੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ। ਅੱਗੇ ਵੀ ਅਸੀਂ ਕੈਂਪ ਲਾਉਂਦੇ ਹਾਂ ਮੈਮੋਗ੍ਰਾਫੀ ਦੇ, ਲੇਕਿਨ ਸਿੰਪਲ ਇੱਕ ਵੈਨ ਆਉਂਦੀ ਹੈ, ਚੈੱਕ ਕਰਕੇ ਚੱਲ ਜਾਂਦੀ ਹੈ। ਪਰ ਅੱਜ ਜੋ ਕੈਂਪ ਹੈ mega mega cancer checkup, blood cancer ਦਾ ਵੀ, ਲੇਡੀਜ਼ ਦਾ ਵੀ, ਬੰਦਿਆਂ ਦਾ ਵੀ ਚੈੱਕ ਕੈਂਸਰ ਦਾ ਚੈੱਕਅਪ, ਮਤਲਬ ਤੁਸੀਂ ਵਿਸ਼ਾਲ ਤੁਹਾਨੂੰ ਕਵਰੇਜ ਦਿੱਤੀ ਹੈ ਉਹਨਾਂ ਨੇ ਤੇ ਬਹੁਤ ਅਸੀਂ ਧੰਨਵਾਦੀ ਹਾਂ ਧਾਲੀਵਾਲ ਸਾਹਿਬ ਦੇ ਵੀ ਐਡਾ ਦਾ ਉਪਰਾਲਾ ਕਰ ਰਹੇ ਹੋ ਸਾਡੇ ਇਲਾਕੇ ਦੇ, ਪੰਜਾਬ ਦੇ ਵੀ, ਸਾਰੇ ਵਿੱਚ ਕਰਦੇ ਆ। ਤੇ ਜਿਵੇਂ ਰਾਏ ਸਾਹਿਬ ਨੇ ਦੱਸਿਆ ਵੀ ਸਾਨੂੰ ਟਾਈਮ ਲੈਣ ਵਾਸਤੇ, ਡੇਟ ਲੈਣ ਵਾਸਤੇ ਵੀ ਬਹੁਤ ਮਿਹਨਤ ਕਰਨੀ ਪਈ ਹੈ, ਕਿਉਂਕਿ ਇੰਨਾ ਰਸ਼ ਹੈਗਾ ਉਹਨਾਂ ਕੋਲ, ਇੰਨੀਆਂ ਅਪੀਲਾਂ ਹੈਗੀਆਂ, ਸਭ ਜਗ੍ਹਾ ਜਾਣਾ ਉਹਨਾਂ ਨੇ, ਪੰਜਾਬ ਨੂੰ ਵੀ, ਹਿੰਦੁਸਤਾਨ ਨੂੰ ਵੀ ਕਵਰ ਕਰਦੇ ਆ। ਤੇ ਉਹਨਾਂ ਦਾ ਤੇ ਉਹਨਾਂ ਦੇ ਟਰਸਟ ਦਾ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ।
ਠੀਕ ਹੈ ਸਰ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਸਹੇੜੀ ਮੇਰਾ ਨਾਮ ਹੈ। ਮੈਂ ਹਰਨੇਕ ਸਿੰਘ ਉਹਨਾਂ ਦਾ ਬੇਟਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਕੈਲਗਰੀ ਕੈਨੇਡਾ ਤੋਂ ਆਏ ਹਾਂ।
ਹਾਂਜੀ।
ਤੇ ਖਾਸ ਕਰ ਜਿਹੜਾ ਧਾਲੀਵਾਲ ਸਾਹਿਬ ਉਹਨਾਂ ਦਾ ਪਰਿਵਾਰ ਹੈ, ਉਹ ਸਾਡੇ ਨਾਲ ਪਰਿਵਾਰ ਉੱਥੇ ਕੈਲਗਰੀ 'ਚ ਰਹਿੰਦਾ। ਫਸਟ ਆਫ ਆਲ ਤਾਂ ਸੋ ਨਾਈਸ, ਮੈਨੂੰ ਇਹ ਬੜੀ ਖੁਸ਼ੀ ਹੈ ਕਿ ਉਸ ਪਰਿਵਾਰ ਦੇ ਅਸੀਂ ਹਿੱਸੇ ਦੇ ਵਿੱਚ ਖੜੇ ਹਾਂ ਜੋ ਸਾਡੇ ਨਾਲ ਉੱਥੇ ਸਾਂਝ ਦੇ ਵਿੱਚ ਹੈ। ਸਰਦਾਰ ਕੁਲਵੰਤ ਸਿੰਘ ਉਹਨਾਂ ਦੀ ਸਾਰੀ ਟੀਮ ਸਾਡੇ ਇੱਥੇ ਸੱਦੇ ਤੇ ਪਹੁੰਚੀ ਹੈ। ਅਸੀਂ ਆਪਣੇ ਪਰਿਵਾਰ ਵੱਲੋਂ, ਪਿੰਡ ਵੱਲੋਂ, ਖਾਸ ਕਰ ਸਾਰੇ ਰੋਟਰੀਅਨਸ ਵੱਲੋਂ, ਰੋਟਰੀ ਕਲੱਬ ਮੋਰਿੰਡਾ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡੀ ਮਾਂ ਅਸੀਂ ਇਸੇ ਕਾਰਨ ਜੋ ਸਾਨੂੰ ਡਾਕਟਰ ਸਾਹਿਬ ਦੱਸ ਕੇ ਹਟੇ ਨੇ ਕਿ ਕੁਝ ਕਿਉਰ ਦੀ ਜਿਹੜੀ ਐਂਡ ਦੇ ਵਿੱਚ ਅਸੀਂ ਉਹਦੀ ਬਿਮਾਰੀ ਦਾ ਇਲਾਜ ਤਾਂ ਸਾਡੇ ਕੋਲ ਹੈ ਨਹੀਂ, ਪਰ ਉਸਦੇ ਸਿੰਪਟਮ ਦੇ ਵਿੱਚ ਅਸੀਂ ਕਿਤੇ ਖੁੰਝ ਜਾਂਦੇ ਹਾਂ, ਜਿਸ ਕਾਰਨ ਅਸੀਂ ਆਪਣੇ ਆਪ ਨੂੰ ਫਿਰ ਬੇਮਸੂਸ ਮਹਿਸੂਸ ਕਰਦੇ ਹਾਂ। ਸੋ ਇਸੇ ਚੀਜ਼ ਨੂੰ ਅਸੀਂ ਉਪਲਬਧ ਕਰਦੇ ਹੋਏ ਅਸੀਂ ਆਪਣੀ ਮਾਂ ਨੂੰ ਇਸੇ ਕਾਰਨ ਖੋ ਚੁੱਕੇ ਹਾਂ ਕਿ ਸਾਨੂੰ ਅਸੀਂ ਈਵਨ ਅਸੀਂ ਟਰਾਈ ਬੈਸਟ ਵੀ ਕੀਤਾ, ਪਰ ਇਸ ਚੀਜ਼ ਦੇ ਸਿੰਪਟਮ ਕਈ ਵਾਰ ਲੱਭਦੇ ਹੀ ਨਹੀਂ ਹੈਗੇ, ਪਤਾ ਹੀ ਐਂਡ ਸਟੇਜ ਤੇ ਲੱਗਦਾ। ਸੋ ਅਸੀਂ ਉਸ ਚੀਜ਼ ਨੂੰ, ਉਪਰਾਲੇ ਨੂੰ ਆਪਣੀ ਮਾਂ ਨੂੰ ਹਰ ਇੱਕ ਉਸ ਮਾਂ ਦੇ ਵਿੱਚ ਵੇਖਦੇ ਹਾਂ ਕਿ ਸਾਨੂੰ ਅਸੀਂ ਤਾਂ ਇਹ ਸੋਚ ਕੇ ਆਏ ਕਿ ਸਾਡਾ ਇੱਕ ਵੀ ਪ੍ਰਾਣੀ ਨੂੰ ਕਿਸੇ ਨੂੰ ਸਾਡੇ ਨੂੰ ਫਾਇਦਾ ਹੋ ਜੇ, ਸਾਨੂੰ ਸਾਡੀ ਮਾਂ ਮਿਲ ਜੇ। ਇਹ ਸਾਡਾ ਉਪਰਾਲਾ ਹੈ। ਅਸੀਂ ਫੇਰ ਸਾਰੇ ਰੋਟਰੀਅਨਸ ਵੱਲੋਂ, ਪੂਰੇ ਰੋਟਰੀ ਕਲੱਬ ਮੋਰਿੰਡਾ ਵੱਲੋਂ ਤੇ ਆਪਣੇ ਰਾਏ ਪਰਿਵਾਰ ਵੱਲੋਂ, ਕੈਲਗਰੀ ਪਰਿਵਾਰ 'ਚ ਬੈਠੇ ਕੁਲਵੰਤ ਭਾਜੀ ਉਹਨਾਂ ਦਾ ਤੇ ਸਾਰੇ ਪਰਿਵਾਰ ਦਾ, ਸਾਰਿਆਂ ਦਾ so nice of you, thanks for coming.
ਤੇ ਤੁਸੀਂ ਜਿਵੇਂ ਤੁਸੀਂ ਐਨ ਆਰ ਆਈਜ਼ ਵੱਲੋਂ ਇੱਥੇ ਉਪਰਾਲਾ ਕੀਤਾ ਗਿਆ, ਤੁਸੀਂ ਹੋਰ ਐਨ ਆਰ ਆਈਜ਼ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ ਵੀ ਉਹ ਵੀ ਆਪਣੇ ਸ਼ਹਿਰਾਂ ਅ, ਜਿੱਥੇ ਇੱਥੇ ਦੇ ਹੈਗੇ ਆ, ਉੱਧਰ ਇੱਦਾਂ ਦਾ ਉਪਰਾਲਾ ਕਰਨਾ ਚਾਹੀਦਾ?
ਦੇਖੋ, ਸਾਡੇ ਐਨ ਆਰ I the team, ਅਸੀਂ ਉੱਥੇ ਜਿਹੜੇ ਇੱਕ ਇਕੱਤਰ ਰਹਿੰਦੇ ਆ, ਸਾਡੇ ਜਿੰਨੀਆਂ ਵੀ ਟੀਮਾਂ ਉੱਥੇ ਬਣੀਆਂ ਹੋਈਆਂ, ਮੋਸਟਲੀ ਕਰਦੇ ਨੇ ਵੀਰ ਜੀ ਹੁਣੇ, ਸਾਰੇ ਕਾਫੀ ਜਾਣਦੇ ਆ। ਸਾਡੇ ਆਪਣੇ ਆਪ ਟੋਟਲ ਗਰੁੱਪ ਬਣੇ ਹੋਏ ਨੇ। ਮੈਨੂੰ ਤਾਂ ਈਵਨ ਸਾਨੂੰ ਖੁਸ਼ੀ ਹੁੰਦੀ ਹੈ ਗੱਲ ਸੁਣ ਕੇ ਕਿ ਸਾਨੂੰ ਡੇਟ ਲੈਣ 'ਚ ਪ੍ਰੋਬਲਮ ਆ ਰਹੀ ਆ। ਅਸੀਂ ਜੋ ਡੇਟ ਮੰਗਦੇ ਸੀ ਆਪਣੇ ਆਪ 'ਚ ਕਰਨ, ਸਾਨੂੰ ਉਹ ਡੇਟ ਵੀ ਮੁਸ਼ਕਲ ਨਾਲ ਮਿਲਦੀ ਹੈ, ਇੰਨੇ ਕੁ ਬਿਜ਼ੀ ਨੇ। ਖਾਸ ਕਰਕੇ ਐਨ ਆਰ ਆਈਆਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਨੂੰ ਖੁਸ਼ੀ ਹੈ ਮੇਰੇ ਵਰਗੇ ਭਰਾਵਾਂ ਦੀ ਕਿ ਜੋ ਕਿ ਉਪਰਾਲਾ ਕਰਕੇ ਸਟੈਪ ਚੱਕਦੇ ਆ। ਪਰ ਅਸੀਂ ਚੀਜ਼ ਇੱਕ ਚੀਜ਼ ਨੂੰ ਵੇਖਦੇ ਹਾਂ, ਜਿਹੜੀ ਗੱਲ ਡਾਕਟਰ ਸਾਹਿਬ ਨੇ ਕੀਤੀ ਕਿ ਇਲਿਟਰੇਸੀ, ਅਸੀਂ ਸਿਰਫ ਇੱਕ ਜਾਗਰੂਕਤਾ ਦੱਸਣ ਦੀ ਬਹੁਤ ਲੋੜ ਹੈ।
ਹਾਂਜੀ,
ਲੋਕ ਡਰ ਰਹੇ ਨੇ ਕਿ ਜੇ ਪਤਾ ਲੱਗ ਗਿਆ ਕੀ ਕਰਾਂਗੇ, ਫਿਰ ਉਹ ਐਂਡ ਤੋਂ ਖਤਮ ਹੋ ਜਾਏਗਾ।
ਡਰ
ਮੈਂ ਤਾਂ ਕਹਿੰਦਾ ਪਤਾ ਲੱਗੇ ਜੇ ਕੋਈ ਪ੍ਰੋਬਲਮ ਹੈ, ਉਸੇ ਲਈ ਤਾਂ ਅਸੀਂ ਖੜੇ ਹਾਂ ਇੱਥੇ। ਜੇ ਸਾਨੂੰ ਪਤਾ ਲੱਗਿਆ ਹੁੰਦਾ, ਜੇ ਅਸੀਂ ਆਪਣੀ ਮਾਂ ਨੂੰ ਦਿਲ ਨਾਲ ਲਾਈ ਬੈਠੇ ਹੁੰਦੇ। ਸੋ ਅਸੀਂ ਚਾਹੁੰਦੇ ਹਾਂ ਕਿ ਪਲੀਜ਼ ਜੋ ਵੀ ਆਏ, ਇਕੱਤਰਤਾ ਕਰਕੇ ਹੁਮ ਹੁਮਾ ਕੇ ਆਪਣੇ ਕਦਮਾਂ ਵੱਲ ਤੁਰੋ, ਤਾਂ ਕਿ ਅਸੀਂ ਇਸ ਦੇ ਲੱਛਣ ਨੂੰ ਲੱਭ ਸਕੀਏ ਤਾਂ ਆਪਣੇ ਆਪ ਦੀ ਜ਼ਿੰਦਗੀ ਨੂੰ ਸਵਾਰ ਸਕੀਏ। ਬਹੁਤ ਵਡਮੁੱਲੀ ਜ਼ਿੰਦਗੀ ਹੈ, ਸੋ ਰੱਬ ਨੇ ਪਤਾ ਨਹੀਂ ਪ੍ਰਮਾਤਮਾ ਨੇ ਕਿੰਨੀ ਕੁ ਬਖਸ਼ੀ ਹੈ, ਪਰ ਸਾਡੇ ਵੱਲੋਂ ਜੋ ਵੀ ਉਪਰਾਲਾ ਅਸੀਂ ਕਰਦੇ ਰਵਾਂਗੇ। ਇਹ ਧਾਲੀਵਾਲ ਸਾਹਿਬ ਦੀ ਟੀਮ ਨੂੰ ਸਾਡਾ ਵਾਅਦਾ ਹੈ ਸਾਰੇ ਰੋਟਰੀਅਨਸ ਵੱਲੋਂ, ਤੇ ਇਹ ਅਸੀਂ ਪੂਰਜ਼ੋਰ ਇਹਨਾਂ ਦੇ ਨਾਲ ਖੜਾਂਗੇ। ਅੱਗੇ ਨੂੰ ਵੀ ਅਸੀਂ ਇੱਦਾਂ ਦੇ ਕੈਂਪ ਜਿਹੜੇ ਹੋਰ ਵੀ ਤਾਂ ਸਿਹਤ ਨੂੰ ਲੈ ਕੇ, ਖਾਸ ਕਰਕੇ ਵਾਤਾਵਰਨ ਨੂੰ ਲੈ ਕੇ ਅਸੀਂ ਕਰਾਂਗੇ। ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ। So nice of thank.
Thank thank.